ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਜ਼ਬਰਦਸਤ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਮਾਨਯੋਗ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਕਪੂਰਥਲਾ ਨੂੰ ਕੱਲ੍ਹ ਬਹੁਤ ਅੱਛੀ ਸਫਲਤਾ ਜਿਹੜੀ ਹੈਗੀ ਆ ਉਹ ਨਸ਼ਿਆਂ ਦੇ ਖਿਲਾਫ ਮਿਲੀ ਹੈ, ਜਿਹਦੇ ਵਿੱਚ ਅਸੀਂ ਤਿੰਨ ਕੇਸ ਰਜਿਸਟਰ ਕੀਤੇ ਹੈਗੇ ਆ, ਦੋ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਆ ਔਰ ਇਹਦੇ ਵਿੱਚ ਪੰਜ ਅਸੀਂ ਅਹ, ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਹੈਗੇ ਆ। ਇਹਦੇ ਵਿੱਚ ਅਹ, ਇੱਕ ਲੜਕਾ ਅਨਿਲ ਕੁਮਾਰ ਹੈਗਾ, ਉਹ ਬਿਹਾਰ ਤੋਂ ਆ। ਉਹਦੇ ਕੋਲੋਂ ਦੋ ਕਿਲੋ ਛੇ ਸੌ ਗ੍ਰਾਮ ਜਿਹੜੀ ਓਪੀਐਮ ਹੈ, ਅਫੀਮ ਹੈ, ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕੀਤਾ ਥਾਣਾ ਸਦਰ 'ਚ। ਉਸ ਤੋਂ ਇਲਾਵਾ ਢਾਈ ਸੌ ਗ੍ਰਾਮ ਜਿਹੜੀ ਆ ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਅਹ, ਦੋ ਲੜਕਿਆਂ ਤੋਂ ਮਿਲੀ ਹੈ ਸਾਨੂੰ। ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਲਖਵਿੰਦਰ ਹੈਗਾ। ਇਹ ਬਸਤੀ ਜੋਗੀਵਾਲ ਦੇ ਹੈਗੇ ਰਹਿਣ ਵਾਲੇ, ਥਾਣੇ ਅਜਨਾਲੇ ਦੇ। ਉਹ ਇੱਥੇ ਡਿਲੀਵਰੀ ਦੇਣ ਆਏ ਸੀਗੇ, ਉਹਨਾਂ ਨੂੰ ਅਸੀਂ ਐਪਰੀਹੈਂਡ ਕੀਤਾ ਸਾਡੀ ਸੀਆਈਏ ਦੀ ਟੀਮ ਨੇ ਔਰ ਉਹਦੇ ਕੋਲੋਂ ਢਾਈ ਸੌ ਗ੍ਰਾਮ ਜਿਹੜੀ ਹੈ ਹੈਰੋਇਨ ਸਾਨੂੰ ਮਿਲੀ ਹੈਗੀ ਆ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਅ, ਦੋ ਲੇਡੀਜ਼ ਜਿਹੜੀਆਂ ਕਿ ਇੱਕ ਨਵਾਂ ਪਿੰਡ ਭੱਠੇ ਦੀ ਹੈਗੀ ਆ, ਜਿਹਦਾ ਨਾਮ ਕੁਲਵੰਤ ਕੌਰ ਹੈ ਕੰਨ ਤੋਂ, ਜਿਹਦੇ ਖਿਲਾਫ ਛੇ ਕੇਸ ਪਹਿਲਾਂ ਹੀ ਦਰਜ ਹੈਗੇ ਆ ਨਸ਼ੇ ਦੇ, ਉਹਨੂੰ ਐਪਰੀਹੈਂਡ ਕੀਤਾ ਅਸੀਂ ਅ, ਥਾਣਾ ਕੋਤਵਾਲੀ ਦੀ ਪੁਲਿਸ ਨੇ। ਔਰ ਇੱਕ ਉਹਦੇ ਨਾਲ ਲੜਕੀ ਪੂਜਾ ਹੈਗੀ ਆ ਲੇਡੀ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਉਹ ਲਾਠੀਆਂ ਵਾਲ ਅ, ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹੈ। ਉਹਦੇ ਖਿਲਾਫ ਵੀ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ। ਔਰ ਪੰਜ ਅਸੀਂ ਇਹੋ ਜਿਹੜੇ ਹੈਗੇ ਆ ਦੋਸ਼ੀ ਕੱਲ੍ਹ ਅਰੈਸਟ ਕੀਤੀ ਹੈ। ਸੀਆਈਏ ਸਟਾਫ ਵੱਲੋਂ ਬਹੁਤ ਅੱਛਾ ਕੰਮ ਕੀਤਾ ਹੈਗਾ ਇੱਥੇ। ਇਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ, ਇੰਸਪੈਕਟਰ ਸੀਆਈਏ ਜਰਨੈਲ ਸਿੰਘ ਨੇ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਵਚਨਬੱਧ ਹਾਂ ਕਿ ਨਸ਼ਿਆਂ ਦੇ ਖਿਲਾਫ ਅਸੀਂ ਅਹ, ਅਹ, ਕਪੂਰਥਲਾ ਵਿੱਚ ਜਿਹੜੀ ਜ਼ਬਰਦਸਤ ਮੁਹਿੰਮ ਜਿਹੜੀ ਆ ਨਸ਼ਾ ਸਮਗਲਰਾਂ ਦੇ ਖਿਲਾਫ ਵਿੱਢੀ ਹੋਈ ਹੈ ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਹੈ ਤਾਂ ਹੁਣ ਫਿਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣਾ ਜਿਹੜਾ ਇਹ ਗਲਤ ਕੰਮ ਹੈ ਉਹ ਛੱਡ ਦੇਣ। ਅਫੀਮ ਵਾਲੇ ਅਹ, ਕੇਸ ਵਿੱਚ ਮੈਂ ਦੇਖਿਆ ਕਿ ਮੋਤੀਹਾਰੀ ਦਾ ਅਨਿਲ ਕੁਮਾਰ ਹੈ, ਇਹ ਰਹਿਣ ਵਾਲਾ ਹੈਗਾ। ਇਹ ਬਿਹਾਰ ਤੋਂ ਅਫੀਮ ਜਿਹੜੀ ਉਹ ਲਿਆ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ। ਦੋ ਕਿਲੋ ਛੇ ਸੌ ਗ੍ਰਾਮ ਅਫੀਮ ਹੈ। ਇਹਦਾ ਇੱਕ ਸਾਥੀ ਜਿਹੜਾ ਸੰਤੋਸ਼, ਉਹ ਇਹ ਅਮ, ਜਿਹੜਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਹੈਗਾ। ਉਹਦੇ ਖਿਲਾਫ ਵੀ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਐਪਰੀਹੈਂਡ ਕਰਾਂਗੇ।
ਜਿਹੜੇ ਹੈਰੋਇਨ ਵਾਲਾ ਆਇਆ।
ਸਰ, ਉਹਨੂੰ ਨਾਮਜ਼ਦ ਕੀਤਾ ਜੀ ਇਸ ਕੇਸ 'ਚ?
ਹਾਂਜੀ।